ਤੇ ਤਰਨਤਾਰਨ ਦੇ ਐਸਐਸਪੀ ਦਫ਼ਤਰ ਅਗਾੜੀ ਅਸੀਂ ਧਰਨੇ ਮੁਜ਼ਾਹਰੇ ਕਰ ਰਹੇ। ਉਹ 'ਚ ਮੁੱਖ ਮੰਗਾਂ ਕਿ ਸਾਡੀ ਜਥੇਬੰਦੀ ਸੇ 188 ਧਾਰਾ ਲੈ ਕੇ ਬਹੁਤ ਸਾਰੀਆਂ ਸੰਗੀਨ ਧਾਰਾਵਾਂ ਤਹਿਤ ਆਮ ਵਰਕਰਾਂ ਤੇ ਤੇ ਕਿਸਾਨ ਆਗੂਆਂ ਦੇ ਬੱਚਿਆਂ ਤੱਕ ਦੇ ਪਰਚੇ ਕੀਤੇ ਗਏ ਆ। ਅੰਮ੍ਰਿਤਸਰ ਜ਼ਿਲ੍ਹੇ ਦੇ ਥਾਣੇ ਹੋਣ ਜਾਂ ਪੰਜਾਬ ਦੇ, ਪੂਰੀ ਤਰ੍ਹਾਂ ਭ੍ਰਸ਼ਟਾਚਾਰ ਨਾਲ ਨੱਕੋ ਨੱਕ ਡੱਗੇ ਪਏ ਆ। ਪੰਜਾਬ ਵਿੱਚ ਨਸ਼ਾ ਮਾਫੀਆ ਸਰਗਰਮ ਆ, ਪੂਰੀ ਤਰ੍ਹਾਂ ਨਸ਼ੇ ਦੀ ਭਰਮਾਰ ਆ।
ਐਸਐਚਓ ਮੁਰਦਾਬਾਦ। ਝੂਠੇ ਕਿਸਾਨ ਆਗੂਆਂ ਤੇ ਲੋਕ ਮਜ਼ਦੂਰਾਂ ਦਾ ਏਕਾ ਜਿੰਦਾਬਾਦ। ਕਿਸਾਨਾਂ ਮਜ਼ਦੂਰਾਂ ਦਾ ਏਕਾ ਜਿੰਦਾਬਾਦ। ਧੱਕੇਸ਼ਾਹੀਆਂ ਕਰਨ ਵਾਲਾ ਪੁਲਿਸ ਪ੍ਰਸ਼ਾਸਨ ਮਰਦਾਬਾਦ। ਲਾਕਡਾਊਨ ਦੌਰਾਨ ਆਮ ਲੋਕਾਂ ਤੇ ਪਰਚੇ ਕਰਨ ਵਾਲਾ ਪ੍ਰਸ਼ਾਸਨ ਮਰਦਾਬਾਦ। ਕੀਤੇ ਪਰਚੇ ਸਾਰੇ ਪਿਛਲੇ ਬੰਨੇ ਲਈ ਜਾਓ, ਸਾਰੇ ਲੀਡਰ ਹੀ ਪਿਛਲੇ ਬੰਨੇ ਚਲੇ ਜਾਓ, ਪਿਛਲੇ ਛੱਡ ਕੇ ਆਓ, ਪਿਛਲੇ ਬੰਨੇ ਬਹਿ ਜਾਓ। ਕਿਸਾਨਾਂ ਮਜ਼ਦੂਰਾਂ ਦਾ ਏਕਾ ਜਿੰਦਾਬਾਦ।
ਸਰਵਣ ਸਿੰਘ ਪੰਧੇਰ, ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਦਾ ਸੂਬਾ ਜਨਰਲ ਸਕੱਤਰ ਬੋਲਦਾ ਜੀ। ਅੱਜ ਅੰਮ੍ਰਿਤਸਰ ਜ਼ਿਲ੍ਹਾ ਐਸਐਸਪੀ ਦਫ਼ਤਰ ਤੇ ਤਰਨਤਾਰਨ ਦੇ ਐਸਐਸਪੀ ਦਫ਼ਤਰ ਅਗਾੜੀ ਅਸੀਂ ਧਰਨੇ ਮੁਜ਼ਾਹਰੇ ਕਰ ਰਹੇ। ਉਹ 'ਚ ਮੁੱਖ ਮੰਗਾਂ ਕਿ ਸਾਡੀ ਜਥੇਬੰਦੀ ਸੇ 188 ਧਾਰਾ ਲੈ ਕੇ ਬਹੁਤ ਸਾਰੀਆਂ ਸੰਗੀਨ ਧਾਰਾਵਾਂ ਤਹਿਤ ਆਮ ਵਰਕਰਾਂ ਤੇ ਤੇ ਕਿਸਾਨ ਆਗੂਆਂ ਦੇ ਬੱਚਿਆਂ ਤੱਕ ਦੇ ਪਰਚੇ ਕੀਤੇ ਗਏ ਆ। ਉਹ ਪਰਚੇ ਕਿਉਂ ਕੀਤੇ ਸੀ? ਕਣਕ ਵਿਕਾਉਣ ਨੂੰ ਅਸੀਂ ਪਿੰਡਾਂ 'ਚ ਰੋਸ ਮਾਰਚ ਕੀਤੇ ਸੀਗੇ। ਜਦੋਂ ਬਿਜਲੀ ਬੋਰਡ ਦਾ ਨਿੱਜੀਕਰਨ ਹੋਇਆ ਸੀ, 1 ਜੂਨ ਨੂੰ ਅਸੀਂ ਆਪਣਾ ਬਿਜਲੀ ਦਫ਼ਤਰਾਂ ਦੇ ਵਿੱਚ ਬੈਠੇ ਸੀ। 8 ਜੂਨ ਨੂੰ ਜਿਹੜੇ ਪਾਰਲੀਮੈਂਟ ਦੇ ਵਿੱਚ ਤਿੰਨ ਆਰਡੀਨੈਂਸ ਲਿਆਂਦੇ ਸੀ, ਉਹਦੇ ਖਿਲਾਫ ਡੀਸੀਆਂ ਦੇ ਧਰਨਾ ਦਿੱਤਾ ਸੀਗਾ। ਇਹਨਾਂ ਧਰਨਿਆਂ ਨੂੰ ਰੋਕਣ, ਇਹਨਾਂ ਪਰਚਿਆਂ ਨੂੰ ਰੱਦ ਕਰਾਉਣ ਵਾਸਤੇ ਅੱਜ ਦਾ ਇੱਕ ਇਹ ਜਿਹੜਾ ਅਸੀਂ ਧਰਨਾ ਦੇ ਰਹੇ ਹਾਂ ਵੀ ਸਭ ਤੋਂ ਪਹਿਲਾਂ ਇਹ ਪਰਚੇ ਰੱਦ ਕੀਤੇ ਜਾਣ। ਇਹ ਤੋਂ ਗਾਹਾਂ ਜਿਹੜੇ ਅੰਮ੍ਰਿਤਸਰ ਜ਼ਿਲ੍ਹੇ ਦੇ ਥਾਣੇ ਹੋਣ ਜਾਂ ਪੰਜਾਬ ਦੇ, ਪੂਰੀ ਤਰ੍ਹਾਂ ਭ੍ਰਸ਼ਟਾਚਾਰ ਨਾਲ ਨੱਕੋ ਨੱਕ ਡੱਗੇ ਪਏ ਆ। ਉੱਥੇ ਆਮ ਲੋਕਾਂ ਨਾਲ ਕੋਈ ਇਨਸਾਫ ਨਹੀਂ ਹੋ ਰਿਹਾ, ਪਾਰਟੀਬਾਜ਼ੀ ਵੇਖੀ ਜਾ ਰਹੀ ਆ, ਆਮ ਲੋਕਾਂ ਨਾਲ ਧੱਕਾ ਹੋ ਰਿਹਾ। ਅਸੀਂ ਕਹਿੰਦੇ ਪੁਲਿਸ ਪ੍ਰਸ਼ਾਸਨ ਲੋਕਾਂ ਦੀ ਸੇਵਾ ਵਾਸਤੇ ਬਣੇ। ਇਹ ਤੋਂ ਗਾਹਾਂ ਪੂਰੇ ਪੰਜਾਬ ਵਿੱਚ ਨਸ਼ਾ ਮਾਫੀਆ ਸਰਗਰਮ ਆ, ਪੂਰੀ ਤਰ੍ਹਾਂ ਨਸ਼ੇ ਦੀ ਭਰਮਾਰ ਆ। ਕੈਪਟਨ ਸਰਕਾਰ ਦਾਅਵੇ ਕਰ ਰਹੀ ਸੀ ਲੱਕ ਤੋੜ ਦਿੱਤਾ, ਲੱਕ ਕੋਈ ਨਹੀਂ ਟੁੱਟਾ ਹੈਗਾ। ਸੋ ਇਸ ਕਰਕੇ ਨਸ਼ਾ ਮਾਫੀਆ ਨੂੰ ਬੰਨ੍ਹ ਪਾਉਣ ਲਈ ਜਿਹੜਾ ਅਸੀਂ ਕਹਿੰਦੇ ਉਹ ਤੇ ਪੂਰੀ ਤਰ੍ਹਾਂ ਰੋਕ ਲਾਈ ਜਾਵੇ, ਇਸ ਕਰਕੇ ਵੀ ਅੱਜ ਦੇ ਧਰਨੇ ਮੁਜ਼ਾਹਰੇ ਹੋ ਰਹੇ ਆ। ਸੋ ਇਹਨਾਂ ਮੰਗਾਂ ਨੂੰ ਲੈ ਕੇ ਹੋਰ ਸਾਰੇ ਬਹੁਤ ਸਾਰੇ ਕੇਸ ਜਥੇਬੰਦੀ ਦੇ ਜਿਹੜੇ ਆ, ਜਿੱਦਾਂ ਆਪਣੇ ਟਰੈਵਲ ਏਜੰਟ ਆ, ਟਰੈਵਲ ਏਜੰਟਾਂ ਨੇ ਪੈਸੇ ਲਏ, ਉਹਨਾਂ ਖਿਲਾਫ ਪਰਚੇ ਨਹੀਂ ਹੋ ਰਹੇ। ਇਹ ਤੋਂ ਅਗਾਂਹ ਬਹੁਤ ਸਾਰੇ ਕੇਸ ਨਜਾਇਜ਼ ਹੋਏ ਆ, ਇਨਕੁਆਇਰੀ ਕਰਕੇ ਸਾਡੇ ਬੰਦਿਆਂ ਨੂੰ ਪਰਚਿਆਂ ਚੋਂ ਕੱਢਣਾ, ਬਹੁਤ ਸਾਰੇ ਪਰਚੇ ਕਰਨ ਵਾਲੇ ਆ। ਸੋ ਪੁਲਿਸ ਨਾਲ ਸੰਬੰਧਿਤ ਸਾਰੀਆਂ ਮੰਗਾਂ ਨੂੰ ਲੈ ਕੇ ਜਿਹੜਾ ਵਾ ਅਸੀਂ ਜਿਹੜਾ ਅੱਜ ਧਰਨਾ ਮੁਜ਼ਾਹਰਾ ਕਰ ਰਹੇ, ਇਸ ਕਰਕੇ ਅੱਜ ਦਾ ਧਰਨਾ ਦਿੱਤਾ ਜਾ ਰਿਹਾ। ਇਹਦੇ ਨਾਲ ਨਾਲ ਜਿਹੜੇ ਕੇਂਦਰ ਸਰਕਾਰ ਵੱਲੋਂ ਖੇਤੀ ਆਰਡੀਨੈਂਸ ਲਿਆਂਦੇ ਗਏ ਆ ਜਾਂ ਬਿਜਲੀ ਬੋਰਡ ਦਾ ਨਿੱਜੀਕਰਨ ਹੈ, ਉਹਨੂੰ ਲੈ ਕੇ ਸਾਡੀ ਜਥੇਬੰਦੀ ਨੇ ਰਣਨੀਤੀ ਲਿਖੀ ਆ ਵੀ 6 ਜ਼ੋਨਾਂ ਵਿੱਚ ਵੰਡ ਕੇ ਪੂਰੇ ਪੰਜਾਬ ਨੂੰ, ਇਹ ਤੋਂ ਗਾਂਹ 5 ਜੁਲਾਈ ਤੋਂ ਲੈ ਕੇ 13 ਜੁਲਾਈ ਤੱਕ ਕਨਵੈਨਸ਼ਨਾਂ ਕੀਤੀਆਂ ਜਾਊਗਾ ਤੇ 31 ਜੁਲਾਈ ਨੂੰ ਜਿਹੜੇ ਪੰਜਾਬ ਪ੍ਰਦੇਸ਼ ਦੇ ਪਾਰਲੀਮੈਂਟ ਮੈਂਬਰਸ ਨੇ, ਉਹਨਾਂ ਦੇ ਘਰਾਂ ਦਾ ਘਿਰਾਓ ਕੀਤਾ ਜਾਊਗਾ ਤਾਂ ਕਿ ਖੇਤੀ ਆਰਡੀਨੈਂਸ ਤੇ ਬਿਜਲੀ ਬੋਰਡ ਦਾ ਨਿੱਜੀਕਰਨ ਰੋਕਿਆ ਜਾ ਸਕੇ। ਇਹ ਸਾਡੇ ਅਗਲੇ ਪ੍ਰੋਗਰਾਮ ਆ। ਧੰਨਵਾਦ।